ਵੀ ਅਸੀਂ ਇਸ ਤੋਂ ਇਲਾਵਾ ਕਿਸੇ ਦਰ ਤੇ ਅਜੇ ਤੱਕ ਸਿਰ ਨਹੀਂ ਝੁਕਾਇਆ। ਜੇ ਝੁਕਾਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਾਇਆ, ਹੋਰ ਕਿਤੇ ਨਹੀਂ ਝੁਕਾਇਆ। ਬੜੇ ਲੋਕ ਕਹਿੰਦੇ ਇੱਧਰ ਚੱਲ ਜਾਓ, ਉੱਧਰ ਚੱਲ ਜਾਓ, ਪਰ ਨਹੀਂ, ਵਿਸ਼ਵਾਸ ਹੀ ਸਾਨੂੰ ਪਤਾ ਵੀ ਇਹ ਸਾਨੂੰ ਮਿਲਣਾ ਹੀ ਇਸ ਦਰ ਤੋਂ। ਧਿਆਨ 24 ਘੰਟੇ ਬਸ ਇੱਧਰ ਹੀ ਰਹਿੰਦਾ ਵੀ ਅਸੀਂ ਜਦੋਂ ਸ਼ੁੱਕਰਵਾਰ ਹੁੰਦਾ, ਸ਼ਨੀਵਾਰ ਹੁੰਦਾ, ਸਾਡੇ ਮਨ 'ਚ ਇਹ ਭਾਵਨਾ ਆ ਜਾਂਦੀ ਵੀ ਐਤਵਾਰ ਅਸੀਂ ਜਾਣਾ ਚੁਪਹਿਰੇ ਤੇ, ਤੇ ਰਾਤ ਨੂੰ ਹੀ ਪਲਾਨ ਬਣਦਾ ਰਹਿੰਦਾ ਗੁਰੂ ਘਰ ਜਾਣਾ ਜਾਣਾ।
ਪੰਜਾਬ ਤੇ ਸਮੇਂ-ਸਮੇਂ ਦੇ ਹਿਸਾਬ ਨਾਲ ਬਹੁਤ ਕੁਝ ਹੋਇਆ, ਬਹੁਤ ਹਕੂਮਤਾਂ ਆਈਆਂ ਵਾ, ਪੰਜਾਬ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਦੇ ਲੋਕ ਇੰਨੇ ਕੁ ਯੋਧੇ ਆ ਵੀ ਉਹਨਾਂ ਹਮੇਸ਼ਾ ਹੀ ਪੰਜਾਬ ਦੀ ਨਾਲ ਖੜੇ ਆ, ਪੰਜਾਬ ਦੀ ਸਪੋਰਟ ਕੀਤੀ ਉਹਨਾਂ।
ਇਹ ਅਰਦਾਸ ਕਰਦਾ ਵਾਂ ਕਿ ਜਿਹੜੇ ਵੀਰ ਜਿਹੜੇ ਉੱਥੇ ਸੇਵਾ ਕਰ ਰਹੇ ਆ, ਜਿਹੜੇ ਵੀਰਾਂ ਦਾ ਨੁਕਸਾਨ ਕਰੋੜਾਂ ਦਾ ਹੋਇਆ ਵਾ, ਉਹਨਾਂ ਨੂੰ ਪਰਮਾਤਮਾ ਬਲ ਬਖਸ਼ੀ ਤੇ ਪਰਮਾਤਮਾ ਚੜ੍ਹਦੀ ਕਲਾ ਬਖਸ਼ੀ।
ਇਹ ਮਾੜਾ ਟਾਈਮ ਵੀ ਉਹਨਾਂ ਕੌਮਾਂ ਤੇ ਹੀ ਆਉਂਦਾ ਵਾ ਜਿਨ੍ਹਾਂ ਕੌਮਾਂ ਦੇ ਵਿੱਚ ਯੋਧੇ ਹੋਣ, ਯੋਧੇ ਪੈਦਾ ਹੋਣ ਪੰਜਾਬ ਦੇ ਵਿੱਚ।
ਉਹਦੇ ਚਮਤਕਾਰੀ ਗੁਰਦੁਆਰਾ ਜੋ ਮੰਗੀਏ ਮਿਲਦਾ ਵਾ, ਕੋਈ ਇਹੋ ਜਿਹੀ ਜ਼ਿੰਦਗੀ 'ਚ ਬਦਲਾਅ ਆਇਆ ਹੋਵੇ, ਕੋਈ ਇਹੋ ਜਿਹੀ ਚੀਜ਼ ਜਿਹੜੀ ਤੁਸੀਂ ਸੰਗਤਾਂ ਨਾਲ ਸ਼ੇਅਰ ਕਰਨਾ ਚਾਹੋ?
ਅਸੀਂ ਨਾ ਵਾਹਿਗੁਰੂ ਜੀ ਤਿੰਨ ਭਰਾ ਤੇ ਸਾਡੇ ਤਿੰਨਾਂ ਦੇ ਲੜਕੀਆਂ ਹੀ ਆ, ਤੇ ਵਾਹਿਗੁਰੂ ਜੀ ਅਸੀਂ ਅਰਦਾਸ ਕਰਦੇ ਹੁੰਦੇ ਸਾਡੇ ਘਰ ਪੁੱਤ ਹੋਵੇ, ਤੇ ਬੜੀ ਕਿਰਪਾ ਵਾਹਿਗੁਰੂ ਜੀ ਤੇ ਪੁੱਤ ਹੋਇਆ ਵੱਡੇ ਭਰਾ ਘਰ। ਬਸ ਇਹੀ chamatkar ਮੈਂ ਮੰਨਦਾ ਤੇ ਸਾਨੂੰ ਸਾਰਿਆਂ ਨੂੰ ਭਰਾਵਾਂ ਨੂੰ, ਹੋਰ ਵੀ ਭਰਾ ਜਿਹੜੇ ਆ ਉਹਨਾਂ ਘਰ ਪੁੱਤ ਨਹੀਂ ਹੈਗਾ, ਵਾਹਿਗੁਰੂ ਉਹਨਾਂ ਘਰ ਪੁੱਤ ਦੇਵੇ ਔਰ ਚੜ੍ਹਦੀ ਕਲਾ ਵਾਲੇ ਹੋਣ, ਉਹ ਵੀ ਗੁਰੂ ਦੀ ਸੇਵਾ ਕਰਨ, ਤੇ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਆ।
ਕਿੰਨੇ ਕਿੰਨੇ ਸਾਲਾਂ ਬਾਅਦ ਪੁੱਤਰ ਦੀ ਦਾਤ ਬਖਸ਼ੀ ਹੈ?
14 ਸਾਲਾਂ ਬਾਅਦ।
14 ਸਾਲਾਂ ਬਾਅਦ।
ਹਾਂਜੀ, ਬੜੀ ਕਿਰਪਾ। ਬਸ ਇਸੇ ਕਰਕੇ ਪ੍ਰਮਾਤਮਾ ਦੇ ਵਿਸ਼ਵਾਸ ਹੀ ਕਿ ਪ੍ਰਮਾਤਮਾ ਦਊਗਾ, ਤੇ ਇਸ ਤੋਂ ਇਲਾਵਾ ਹੋਰ ਕਿਸੇ ਦਰ ਤੇ ਨਹੀਂ ਗਏ ਆਪਾਂ।
ਹੂੰ
ਜੇ ਗਏ ਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਿਰ ਝੁਕਾਇਆ ਵੀ ਅਸੀਂ ਇਸ ਤੋਂ ਇਲਾਵਾ ਕਿਸੇ ਦਰ ਤੇ ਅਜੇ ਤੱਕ ਸਿਰ ਨਹੀਂ ਝੁਕਾਇਆ। ਜੇ ਝੁਕਾਇਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਝੁਕਾਇਆ, ਹੋਰ ਕਿਤੇ ਨਹੀਂ ਝੁਕਾਇਆ। ਬੜੇ ਲੋਕ ਕਹਿੰਦੇ ਇੱਧਰ ਚੱਲ ਜਾਓ, ਉੱਧਰ ਚੱਲ ਜਾਓ, ਪਰ ਨਹੀਂ, ਵਿਸ਼ਵਾਸ ਹੀ ਸਾਨੂੰ ਪਤਾ ਵੀ ਇਹ ਸਾਨੂੰ ਮਿਲਣਾ ਹੀ ਇਸ ਦਰ ਤੋਂ।
ਹੂੰ
ਅਸੀਂ ਹੋਰਾਂ ਨੂੰ ਵੀ ਕਹਿੰਦੇ ਵੀ ਇਸ ਦਰ ਤੇ ਆਓ, ਹੋਰ ਕਿਤੇ ਨਾ ਜਾਓ, ਬਸ ਇੱਥੋਂ ਹੀ ਝੋਲੀਆਂ ਭਰਦੀਆਂ।
ਹੂੰ ਹੂੰ। ਹੁਣ ਤੁਹਾਨੂੰ 1.5-2 ਸਾਲ ਹੋ ਗਏ ਇੱਥੇ, ਹਰ ਐਤਵਾਰ ਤੁਸੀਂ ਫਿਰ ਆਉਂਦੇ ਹੋ।
ਹਾਂ, ਐਤਵਾਰ ਨਹੀਂ, ਮੈਂ ਪਤਾ ਹੀ ਨਹੀਂ, ਜਦੋਂ ਮੈਂ ਵਿਹਲਾ ਮੈਂ ਆ ਜਾਂਦਾ।
ਇੰਨਾ ਪਿਆਰ ਗੁਰੂ।
ਬੜਾ ਜਦੋਂ ਵੀ ਆਈਦਾ ਬਸ ਮੈਂ ਹੋ ਸਕਦਾ ਹਫ਼ਤੇ 'ਚ ਮੈਂ 2-3 ਵਾਰੀ ਆ ਜਾਂਦਾ।
ਬੜੀ ਕਿਰਪਾ ਵਾਹਿਗੁਰੂ ਦੀ। ਜਦੋਂ ਵੀ ਧਿਆਨ 24 ਘੰਟੇ ਬਸ ਇੱਧਰ ਹੀ ਰਹਿੰਦਾ ਵੀ ਅਸੀਂ ਜਦੋਂ ਸ਼ੁੱਕਰਵਾਰ ਹੁੰਦਾ, ਸ਼ਨੀਵਾਰ ਹੁੰਦਾ, ਸਾਡੇ ਮਨ 'ਚ ਇਹ ਭਾਵਨਾ ਆ ਜਾਂਦੀ ਵੀ ਐਤਵਾਰ ਅਸੀਂ ਜਾਣਾ ਚੁਪਹਿਰੇ ਤੇ, ਤੇ ਰਾਤ ਨੂੰ ਹੀ ਪਲਾਨ ਬਣਦਾ ਰਹਿੰਦਾ ਗੁਰੂ ਘਰ ਜਾਣਾ ਜਾਣਾ ਜਾਣਾ। ਜਦੋਂ ਦਿਨ ਚੜ੍ਹਦਾ ਫਿਰ ਇੱਧਰ ਆ ਜਾਈਦਾ। ਬੜੀ ਕਿਰਪਾ ਵਾਹਿਗੁਰੂ ਦੀ।
ਵੀਰ ਜੀ, ਐ ਆ ਵੀ ਪੰਜਾਬ ਤੇ ਇਸ ਟਾਈਮ ਬਹੁਤ ਮਾੜਾ ਸਮਾਂ ਚੱਲ ਰਿਹਾ, ਪਰ ਪੰਜਾਬ ਦੇ ਲੋਕ ਬਹੁਤ ਹੀ ਬਲੀ ਤੇ ਯੋਧੇ ਆ। ਸੋ ਸਾਰੇ ਸੰਗਤਾਂ ਅਰਦਾਸਾਂ ਕਰ ਰਹੀਆਂ ਵੀ ਜੋ ਪੰਜਾਬ ਦੇ ਮਾੜਾ ਟਾਈਮ ਚੱਲ ਰਿਹਾ ਵਾ, ਇਹ ਛੇਤੀ ਲੰਘ ਜੇ। ਬਾਕੀ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇਹਨੇ ਬਹੁਤ ਕੁਝ ਹੰਢਾਇਆ ਵਾ ਤੇ ਇਹ ਆਫਤਾਂ ਪਹਿਲਾਂ ਵੀ ਆ, ਗਾਂਹ ਵੀ ਆ ਸਕਦੀਆਂ ਵਾ। ਅਸੀਂ ਤੇ ਮਹਾਰਾਜ ਅੱਗੇ ਅਰਦਾਸ ਕਰਦੇ ਆਂ ਵੀ ਮਹਾਰਾਜ ਪੰਜਾਬ ਨੂੰ ਚੜ੍ਹਦੀ ਕਲਾ ਰੱਖੇ। ਪੰਜਾਬ ਦੇ ਸਮੇਂ-ਸਮੇਂ ਦੇ ਹਿਸਾਬ ਨਾਲ ਬਹੁਤ ਕੁਝ ਹੋਇਆ, ਬਹੁਤ ਹਕੂਮਤਾਂ ਆਈਆਂ ਵਾ ਪੰਜਾਬ ਤੇ ਚੜ੍ਹਨ ਦੀ ਕੋਸ਼ਿਸ਼ ਕੀਤੀ, ਪਰ ਪੰਜਾਬ ਦੇ ਲੋਕ ਇੰਨੇ ਕੁ ਯੋਧੇ ਆ ਵੀ ਉਹਨਾਂ ਹਮੇਸ਼ਾ ਹੀ ਪੰਜਾਬ ਦੀ ਨਾਲ ਖੜੇ ਆ, ਪੰਜਾਬ ਦੀ ਸਪੋਰਟ ਕੀਤੀ ਉਹਨਾਂ ਤੇ ਗਾਂਹ ਵੀ ਖੜੇ ਰਵਾਂਗੇ। ਤੇ ਹੁਣ ਵੀ ਸੰਗਤਾਂ ਖੜੀਆਂ ਵਾ ਸਾਰੀਆਂ ਪੰਜਾਬ ਦੇ ਨਾਲ। ਤੇ ਇਹ ਮਾੜਾ ਟਾਈਮ ਵੀ ਉਹਨਾਂ ਕੌਮਾਂ ਤੇ ਹੀ ਆਉਂਦਾ ਵਾ ਜਿਨ੍ਹਾਂ ਕੌਮਾਂ ਦੇ ਵਿੱਚ ਯੋਧੇ ਹੋਣ, ਯੋਧੇ ਪੈਦਾ ਹੋਣ ਪੰਜਾਬ ਦੇ ਵਿੱਚ, ਉਹਨਾਂ ਤੇ ਹੀ ਮਾੜਾ ਟਾਈਮ ਆਉਂਦਾ। ਪਰ ਕੋਈ ਨਹੀਂ, ਪੰਜਾਬ ਹਮੇਸ਼ਾ ਹੀ ਖੜਿਆ ਵਾ, ਆਪਦੇ ਸਿਰ ਤੇ ਖੜਿਆ ਵਾ, ਮਹਾਰਾਜ ਦੇ ਸਿਰ ਤੇ ਖੜਿਆ, ਗੁਰੂਆਂ ਪੀਰਾਂ ਦੀ ਧਰਤੀ ਆ, ਉਹਨਾਂ ਦੇ ਸਿਰ ਤੇ ਹੀ ਗਾਂਹ ਮਹਾਰਾਜ ਪੰਜਾਬ ਤਰੱਕੀ ਕਰੂਗਾ।
ਬਿਲਕੁਲ। ਕੀ ਕਹਿਣਾ ਚਾਹੋਗੇ, ਗੁਰੂ ਮਹਾਰਾਜ ਦੇ ਘਰ ਪਹੁੰਚੇ ਹੋ ਅੱਜ ਬਾਬਾ ਦੀਪ ਸਿੰਘ ਦੇ ਘਰ, ਉਹਨਾਂ ਲੋਕਾਂ ਲਈ ਜਿਨ੍ਹਾਂ ਦੇ ਨੁਕਸਾਨ ਹੋ ਗਿਆ, ਫਸਲਾਂ ਰੁੜ ਗਈਆਂ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਮੱਝਾਂ ਵੀ ਮਰੀਆਂ ਵਾ, ਬਹੁਤ ਸਾਰੇ ਨੁਕਸਾਨ ਹੋਏ, ਘਰ ਡਿੱਗਿਆ, ਗਰੀਬ ਬੰਦਿਆਂ ਦੇ ਘਰ ਡਿੱਗੇ ਆ, ਹਨਾ? ਸੋ ਉਹਨਾਂ ਲਈ ਕੀ ਅਰਦਾਸ ਕਰ?
ਵੀਰੇ, ਅਸੀਂ ਤੇ ਇਹੋ ਅਰਦਾਸ ਕਰਦੇ ਆਂ ਵੀ ਕੋਈ ਗੱਲ ਨਹੀਂ, ਉਹਨਾਂ ਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ, ਵੀ ਸਾਰੇ ਲੋਕ ਉਹਨਾਂ ਦੀ ਸਪੋਰਟ ਵਿੱਚ ਖੜੇ ਆ। ਬਾਕੀ ਮਹਾਰਾਜ ਉਹਨਾਂ ਨੂੰ ਫੇਰ ਚੜ੍ਹਦੀ ਕਲਾ ਵਿੱਚ ਰੱਖੂਗਾ ਜਿਵੇਂ ਪਹਿਲਾਂ ਸੀ। ਨੁਕਸਾਨ ਤੇ ਚਲੋ ਬਹੁਤ ਹੋ ਚੁੱਕਿਆ ਵਾ, ਪਰ ਕੋਈ ਗੱਲ ਨਹੀਂ ਆ, ਸਾਰਾ ਪੰਜਾਬ ਉਹਨਾਂ ਦੇ ਨਾਲ ਆ, ਮਹਾਰਾਜ ਉਹਨਾਂ ਦੇ ਨਾਲ ਆ। ਅਰਦਾਸ ਕਰਦੇ ਆ ਅਸੀਂ ਸਾਰੇ ਤੇ ਗਾਂਹ ਕਰਦੇ ਰਵਾਂਗੇ।
ਚ ਹੜ੍ਹਾਂ ਦੀ ਮਾਰ ਪਈ ਆ, ਪਰ ਸੰਗਤਾਂ ਫਿਰ ਵੀ ਪਹੁੰਚ ਰਹੀਆਂ ਵਾ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ, ਸੰਗਤਾਂ ਬਹੁਤ ਜਿਹੜੀਆਂ ਚਲੋ ਹੜ੍ਹ ਪੀੜਤਾਂ ਵਾਸਤੇ ਅਰਦਾਸ ਕਰ ਰਹੀਆਂ ਸਾਰੀਆਂ ਸੰਗਤਾਂ ਕਿ ਪੰਜਾਬ ਨੂੰ ਬਹੁਤ ਅੱਗੇ ਵੀ ਝਟਕੇ ਲੱਗਦੇ ਰਹੇ ਆ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਫਿਰ ਵੀ ਜਿਹੜਾ ਵਾ ਬਹੁਤ ਬਲ ਬਖਸ਼ਦਾ ਪ੍ਰਮਾਤਮਾ ਤੇ ਫਿਰ ਆਪਾਂ ਖੜੇ ਹੋ ਜਾਂਦੇ ਆ। ਤੇ ਮੈਂ ਇਹ ਅਰਦਾਸ ਕਰਦਾ ਵਾਂ ਕਿ ਜਿਹੜੇ ਵੀਰ ਜਿਹੜੇ ਉੱਥੇ ਸੇਵਾ ਕਰ ਰਹੇ ਆ, ਜਿਹੜੇ ਵੀਰਾਂ ਦਾ ਨੁਕਸਾਨ ਕਰੋੜਾਂ ਦਾ ਹੋਇਆ ਵਾ, ਉਹਨਾਂ ਨੂੰ ਪ੍ਰਮਾਤਮਾ ਬਲ ਬਖਸ਼ੀ ਤੇ ਪ੍ਰਮਾਤਮਾ ਚੜ੍ਹਦੀ ਕਲਾ ਬਖਸ਼ੀ। ਤੇ
ਬਿਲਕੁਲ। Chupehra sahib ਤੇ ਹਰ ਐਤਵਾਰ ਸੰਗਤਾਂ ਜੁੜਦੀਆਂ ਵਾ, ਭਾਵੇਂ ਪੰਜਾਬ ਦੇ ਵਿੱਚ ਬੁਰੇ ਸਮਾਂ ਚੱਲਿਆ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਕਈ ਇਲਾਕਿਆਂ 'ਚ ਪਾਣੀ ਭਰਿਆ, ਪਰ ਸੰਗਤਾਂ ਫਿਰ ਵੀ ਠਾਠਾ ਮਾਰਦਾ ਇਕੱਠ ਆ ਗੁਰੂ ਨੂੰ ਯਾਦ ਕਰਨ ਲਈ। ਸ਼ਾਇਦ ਇਹ ਇਸ ਕਰਕੇ ਕਿ ਪ੍ਰਮਾਤਮਾ ਕਿਤੇ ਉਹਨਾਂ ਦੀ ਸੁਣੇ ਤੇ ਜਿਹੜੇ ਵੀਰਾਂ ਦੀਆਂ ਇੰਨੀਆਂ ਫਸਲਾਂ ਖਰਾਬ ਹੋਈਆਂ, ਨੁਕਸਾਨ ਹੋਇਆ, ਤਾਂ ਕਿਤੇ ਨਾ ਕਿਤੇ ਉਹਨਾਂ ਨਾਲ ਮਹਾਰਾਜ ਅੱਗੇ ਤੋਂ ਇਸ ਤਰੀਕੇ ਦਾ ਨਾ ਹੋਵੇ, ਜਾਂ ਇੱਦਾਂ ਕਹਿ ਸਕਦੇ ਆ ਕਿ ਮਹਾਰਾਜ ਸਬਰ ਬਖਸ਼ ਦੇ।
ਮਹਾਰਾਜ ਸਬਰ ਬਖਸ਼ੇ ਵਾਹਿਗੁਰੂ ਜੀ। ਨੁਕਸਾਨ ਬਹੁਤ ਜ਼ਿਆਦਾ ਹੈ, ਕੋਈ ਭਰ ਨਹੀਂ ਸਕਦਾ।
ਅਸੀਂ ਲੋਕਾਂ ਦੀਆਂ ਪੈਲੀਆਂ ਰੋੜ ਰੋੜ ਕੇ ਕੋਈ ਕਿਤੇ ਚਲ ਗਿਆ, ਕੋਈ ਕੁਛ ਹੋ ਗਿਆ ਵਾ। ਪ੍ਰਮਾਤਮਾ ਸਬਰ ਹੀ ਬਖਸ਼ ਸਕਦਾ ਵਾ। ਪ੍ਰਮਾਤਮਾ ਅਗੜੀ ਇੱਕੋ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਜਿਨ੍ਹਾਂ ਦਾ ਨੁਕਸਾਨ ਹੋਇਆ ਵਾ ਉਹਨਾਂ ਨੂੰ ਸਬਰ ਬਖਸ਼ੇ, ਚੜ੍ਹਦੀ ਕਲਾ ਕਰੇ ਤੇ ਪੰਜਾਬੀ ਅੱਗੇ ਵੀ ਚੜ੍ਹਦੀ ਕਲਾ 'ਚ ਹੀ ਰਹਿੰਦੇ ਆ। ਕੋਈ ਇਹੋ ਜਿਹੀ ਹੈ ਨਹੀਂ, ਕੋਈ ਦੱਸਣ ਵਾਲੀ ਗੱਲ ਹੀ ਨਹੀਂ ਆ। ਚੜ੍ਹਦੀ ਕਲਾ ਪ੍ਰਮਾਤਮਾ ਦੀ ਅਰਦਾਸ ਕਰਨ ਦੀ ਲੋੜ ਆ, ਚੜ੍ਹਦੀ ਕਲਾ 'ਚ ਰਹਿੰਦੇ ਆ। ਮਹਾਰਾਜ ਜਿਹੜੇ ਵੀਰ ਉੱਥੇ ਹਰ ਪੀੜਤਾਂ ਵਾਸਤੇ ਸੇਵਾ ਕਰ ਰਹੇ ਆ, ਉਹਨਾਂ ਦੀ ਵੀ ਚੜ੍ਹਦੀ ਕਲਾ ਕਰੇ। ਉਹ ਬਹੁਤ ਠਾਠਾ ਮਾਰਦਾ ਇਕੱਠ ਆ ਰਿਹਾ ਉੱਥੇ ਸੇਵਾ ਕਰਨ ਲਈ ਤੇ ਮੈਂ ਨਾ ਪ੍ਰਮਾਤਮਾ ਚੜ੍ਹਦੀ ਕਲਾ ਉਹਨਾਂ ਵਾਸਤੇ ਕਰੇ। ਵਾਹਿਗੁਰੂ ਖਾਲਸਾ, ਵਾਹਿਗੁਰੂ।